ਰਾਹ ਕੋਈ ਵੀ ਔਖਾ ਨਹੀਂ ਹੁੰਦਾ, ਬਸ ਚੱਲਣ ਦਾ ਹੌਸਲਾ ਹੋਣਾ ਚਾਹੀਦਾ। ਇੱਕ ਵਾਰ ਫਿਰ ਤੋਂ ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਜਿਵੇਂ ਕਿ ਤੁਸੀਂ ਅੱਜ ਜਾਣਦੇ ਹੋ ਕਿ ਅੱਜ ਤਰੀਕ ਹੈਗੀ ਆ 9 ਜੂਨ, 9 ਜੂਨ 2025, ਹਨਾ? ਤੇ ਤੁਹਾਡੀ ਕੱਲ੍ਹ ਮਤਲਬ ਕਿ 10 ਜੂਨ ਨੂੰ ਦੇ ਆਪਣੇ 23 ਜ਼ਿਲ੍ਹਿਆਂ ਵਿੱਚ 10 ਜੂਨ 2025, 10 ਜੂਨ 2025 ਤੋਂ ਆਪਣੇ ਜਿਹੜੇ 23 ਜ਼ਿਲ੍ਹੇ ਆ, ਉਹਨਾਂ ਵਿੱਚ ਕਾਉਂਸਲਿੰਗ, ਇਹ ਜਿਹੜੇ ਕਾਉਂਸਲਿੰਗ ਹੈ, ਜਿਹੜੇ ਮੈਰੀਟੋਰੀਅਸ ਅਤੇ ਸਕੂਲ ਆਫ ਐਮੀਨੈਂਸ ਜਿਹੜੇ ਸਟੂਡੈਂਟ ਸੀ, ਅਤੇ ਮਤਲਬ ਕਿ 10 ਜੂਨ ਤੋਂ ਕਾਉਂਸਲਿੰਗ ਦੀ ਡੇਟ ਸਟਾਰਟ ਹੋਣ ਜਾ ਰਹੀ ਹੈ। ਅਤੇ ਜਿਹੜੇ ਜਿਹੜੇ ਵਿਦਿਆਰਥੀਆਂ ਨੇ ਕੱਲ੍ਹ ਨੂੰ ਜਾਣਾ ਹੈ ਕਾਉਂਸਲਿੰਗ ਨੂੰ, ਮਤਲਬ ਕਿ ਫਸਟ ਕਾਉਂਸਲਿੰਗ 'ਚ ਜਾਣਾ ਆ, ਹੈ ਨਾ, ਉਹਨਾਂ ਨੂੰ ਮੇਰੇ ਵੱਲੋਂ ਕੰਗਰੈਚੁਲੇਸ਼ਨਸ। ਅਤੇ ਅਗਾਂਹ ਮਤਲਬ ਕਿ ਇਕੱਲੀ ਇੱਕ ਹੀ ਕਾਉਂਸਲਿੰਗ ਨਹੀਂ ਆਉਣੀ, ਅੱਗੇ ਵੀ ਕਾਉਂਸਲਿੰਗ ਆਉਣੀ ਹੈ, ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ। ਅਤੇ ਇਹ ਮੈਂ ਪਹਿਲਾਂ ਇੱਕ ਵਾਲੀ ਇਹ ਪਹਿਲਾਂ ਵਾਲੀ ਵੀਡੀਓ 'ਚ ਇੱਕ ਵੀਡੀਓ ਪਾ ਚੁੱਕਿਆ, ਜਿਹਦੇ ਵਿੱਚ ਮੈਂ ਦੱਸਿਆ ਕਿ ਮੁੰਡਿਆਂ ਅਤੇ ਕੁੜੀਆਂ ਦੀ ਮੈਰਿਟ ਲਿਸਟ ਦਿਖਾਈ ਸੀ, 1st ਮੈਰਿਟ ਲਿਸਟ, ਹੈ ਨਾ, ਜਿਹੜੀ ਆਈ ਸੀ ਉਹ ਦਿਖਾਈ ਸੀ। ਅਤੇ ਮੈਂ ਉਹਦੇ ਵਿੱਚ ਕਾਉਂਸਲਿੰਗ ਸੈਂਟਰ ਵੀ ਦਿਖਾਏ ਸੀ, ਕਿਹੜੇ ਕਿਹੜੇ ਕਾਉਂਸਲਿੰਗ ਸੈਂਟਰ ਆ, ਅਤੇ ਹੋਰ ਵਾਧੂ ਇਨਫੋਰਮੇਸ਼ਨ ਦਿੱਤੀ ਸੀ, ਨਾਲੇ ਕਿਹੜੇ ਤੁਸੀਂ ਮਤਲਬ ਕਿਹੜੇ ਕਿਹੜੇ ਡਾਕੂਮੈਂਟ ਲੈ ਕੇ ਜਾਣੇ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਉਹ ਵੀ ਚੈੱਕ ਆਊਟ ਕਰ ਲਿਓ, ਕਿਉਂਕਿ ਉਹ ਵੀ ਤੁਹਾਡੇ ਲਈ ਬਹੁਤ ਇੰਪੋਰਟੈਂਟ ਆ। ਇੱਦਾਂ ਨਾ ਹੋਵੇ ਵੀ ਮੰਨ ਲਓ ਤੁਸੀਂ ਉੱਥੇ ਜਾਓ ਅਤੇ ਤੁਹਾਡਾ ਕੋਈ ਡਾਕੂਮੈਂਟ ਰਹਿ ਜਾਵੇ ਜਾਂ ਕੁਛ ਤੁਹਾਡਾ ਮਤਲਬ ਕਿ ਕੋਈ ਵੀ ਤੁਹਾਡੀ ਚੀਜ਼ ਰਹਿ ਜਾਵੇ, ਤੁਹਾਨੂੰ ਕੋਈ ਇਨਫੋਰਮੇਸ਼ਨ ਢੰਗ ਤਰ੍ਹਾਂ ਨਾ ਮਿਲੇ, ਹੈ ਨਾ। ਅਤੇ ਅੱਜ ਵਾਲੀ ਵੀਡੀਓ ਵਿੱਚ ਦੇਖੋ, ਪਹਿਲਾਂ ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਤੁਹਾਡਾ ਇਹ 10 ਤਰੀਕ ਨੂੰ, ਮਤਲਬ ਕਿ ਯਾਨੀ ਕਿ ਕੱਲ੍ਹ ਨੂੰ 10 ਜੂਨ 2025 ਤੋਂ ਇਹ ਕਾਉਂਸਲਿੰਗ ਸ਼ੁਰੂ ਹੋਣ ਜਾ ਰਹੀ ਹੈ, ਅਤੇ ਜਿਹਦੀ ਟਾਈਮਿੰਗ ਇੱਥੇ ਦੱਸੀ ਹੋਈ ਆ 9 ਤੋਂ 5 ਵਜੇ ਫਿਲਹਾਲ। ਤਾਂ ਦੇਖੋ, ਹੁਣ ਤੁਹਾਡੀ ਕੱਲ੍ਹ ਨੂੰ ਪਹਿਲੀ ਮੈਰਿਟ ਲਿਸਟ ਵਿੱਚ ਨਾਮ ਆਇਆ ਨਾ, ਮੈਰਿਟ ਲਿਸਟ ਵਿੱਚ ਨਾਮ ਆਇਆ, ਅਤੇ ਫਸਟ ਕਾਉਂਸਲਿੰਗ ਵਾਲੇ ਜਿਹੜੇ ਸਟੂਡੈਂਟ ਆ, ਜਿਹਨਾਂ ਦੀ ਰੈਂਕ ਮਤਲਬ ਕਿ ਹਾਈਐਸਟ ਆ, ਉਹ ਮਤਲਬ ਕਿ ਤੁਸੀਂ ਇੱਦਾਂ ਨਾ ਹੋਵੇ ਮਤਲਬ ਕਿ ਨਾ ਵੀ ਤੁਸੀਂ ਲੇਟ ਜਾਵੇ, ਤੁਸੀਂ ਮਤਲਬ ਕਿ ਜਿੰਨਾ ਟਾਈਮ ਦਿੱਤਾ ਹੈ ਉਹ ਤੋਂ ਪਹਿਲੇ ਹੀ ਤੁਸੀਂ ਜਾਓ। ਜਿਵੇਂ ਕਿ ਇੱਥੇ 9 ਤੋਂ 5 ਵੀ ਦਿੱਤਾ ਆ, ਤੁਸੀਂ ਉੱਥੇ ਮੰਨ ਲਓ 8 ਵਜੇ ਤੁਸੀਂ ਉੱਥੇ ਪਹੁੰਚੇ ਹੋਣੇ ਚਾਹੀਦੇ ਜਿੱਥੇ ਵੀ ਤੁਹਾਡਾ ਸੈਂਟਰ ਆ, ਹੈ ਨਾ, ਮਤਲਬ ਕਿ ਜਿੱਥੇ ਵੀ ਤੁਹਾਡਾ ਸੈਂਟਰ ਆ। ਦੇਖੋ, ਇੱਥੇ ਹੁਣ ਜਿਹੜੀ 1st ਮੈਰਿਟ ਲਿਸਟ ਆਈ ਆ, ਹੈ ਨਾ, 1st ਮੈਰਿਟ ਲਿਸਟ ਆਈ ਆ, ਅਤੇ ਉਹਦੇ ਵਿੱਚ ਇਹਦੇ ਵਿੱਚ ਦੇਖੋ, ਹੁਣ ਇੱਥੇ ਇੱਕ 10 ਜੂਨ ਨੂੰ ਮੰਗਲਵਾਰ, ਮਤਲਬ ਕਿ ਜਾਣੀ ਕੱਲ੍ਹ ਨੂੰ 10 ਜੂਨ ਨੂੰ ਇਹ ਕਾਉਂਸਲਿੰਗ ਹੋਣੀ ਹੈ ਫਸਟ ਕਾਉਂਸਲਿੰਗ, ਸੈਕਿੰਡ 12 ਨੂੰ, ਥਰਡ 13 ਨੂੰ ਹੋਣੀ ਆ, ਹੈ ਨਾ। ਉਸ ਤੋਂ ਬਾਅਦ ਦੇਖੋ, ਇਹ ਲਾਸਟ ਵਾਲੀ ਹੋਣੀ ਆ 16 ਨੂੰ, ਠੀਕ ਹੈ। ਇਹ ਮੈਂ ਵੈਸੇ ਪਹਿਲਾਂ ਵੀ ਪਾ ਚੁੱਕਿਆ, ਕਿਉਂਕਿ ਹੁਣ ਮੈਂ ਇੱਕ ਪਾਈ ਸੀ ਅਤੇ ਮੈਂ ਪੁੱਛਿਆ ਸੀਗਾ ਸਟੂਡੈਂਟ ਨੂੰ ਵੀ ਜੇ ਤੁਹਾਨੂੰ ਹੋਰ ਕਿਹੜੀ ਕਿਹੜੇ ਟੋਪਿਕ ਦੀ ਵੀਡੀਓ ਚਾਹੀਦੀ ਹੈ, ਅਤੇ ਉਹ ਕਹਿੰਦੇ ਸੀ ਮਤਲਬ ਕਿ ਸੈਕਿੰਡ ਮੈਰਿਟ ਲਿਸਟ ਕਦੋਂ ਆਉਣੀ ਆ, ਹੈ ਨਾ, ਵੀ ਸਾਡੀ ਸੈਕਿੰਡ ਮੈਰਿਟ ਲਿਸਟ ਕਦੋਂ ਆਉਣੀ ਹੈ, ਅਸੀਂ ਥੋੜ੍ਹੇ ਨੰਬਰਾਂ ਤੋਂ ਰਹਿ ਗਏ, ਜਾਂ ਸੈਕਿੰਡ ਮੈਰਿਟ ਲਿਸਟ ਕਦੋਂ ਆਉਣੀ ਹੈ। ਅੱਜ ਵਾਲੀ ਵੀਡੀਓ 'ਚ ਅਸੀਂ ਤੁਹਾਨੂੰ ਉਹੀ ਇਨਫੋਰਮੇਸ਼ਨ ਦੇਵਾਂਗੇ। ਅਤੇ ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇੱਥੇ 10 ਤਰੀਕ, 12 ਤਰੀਕ, 13 ਤਰੀਕ ਅਤੇ 16 ਤਰੀਕ, ਮਤਲਬ ਕਿ ਇੱਥੇ ਚਾਰ ਕਾਉਂਸਲਿੰਗ ਹੋਣੀ ਆ, ਹੈ ਨਾ, ਚਾਰ ਕਾਉਂਸਲਿੰਗ ਹੋਣੀ ਆ। ਅਤੇ ਇੱਥੇ ਦੱਸਿਆ ਵਾ ਆ, ਜਿਵੇਂ ਕਿ ਇੱਥੇ ਦੇਖ ਸਕਦੇ ਹੋ, ਤੇ ਲੜਕੀਆਂ ਦੀ ਲੜੀ ਨੰਬਰ 1 ਤੋਂ ਲੈ ਕੇ 1200 ਤੱਕ, ਲੜਕਿਆਂ ਦੀ 1 ਤੋਂ ਲੈ ਕੇ ਇਹ 1 ਤੋਂ 995 ਤੱਕ। ਇਹ ਜੇਕਰ ਤੁਹਾਨੂੰ ਨਹੀਂ ਸਮਝ ਲੱਗਦਾ ਪਿਆ, ਮੈਂ ਤੁਹਾਨੂੰ ਦੱਸ ਦਵਾਂ, ਜਿਹੜੀ ਮੈਰਿਟ ਲਿਸਟ ਆਈ ਸੀ ਨਾ, ਮੈਰਿਟ ਲਿਸਟ ਵਿੱਚ ਇੱਦਾਂ ਲੜੀ ਨੰਬਰ ਸੀ, ਮੈਰਿਟ ਨੰਬਰ 1 ਤੋਂ ਲੈ ਕੇ ਇੱਦਾਂ ਮਤਲਬ ਕਿੰਨੇ ਸਾਰੇ ਸੀ, ਮਤਲਬ ਕਿ 2000 ਕੁਛ ਇੱਥੇ ਤੱਕ, ਕੁੜੀਆਂ ਦੀ ਵੀ ਸੇਮ ਇੱਦਾਂ ਸੀ। ਇਹ ਕੁਛ ਉਸ ਹਿਸਾਬ ਨਾਲ ਦੱਸਿਆ ਹੋਇਆ ਇਹਦੇ ਵਿੱਚ ਜਿਵੇਂ ਹੈ ਨਾ, ਜਿਵੇਂ ਕਿ ਇੱਥੇ ਲੜਕੀਆਂ ਦੀ 4675 ਤੱਕ ਗਈ ਸੀ ਅਤੇ ਲੜਕਿਆਂ ਦੀ ਇੱਥੇ ਦੱਸਿਆ ਵਾ ਵੀ 3334 ਫਸਟ, I think ਜਿਹੜੇ ਫਸਟ ਆ। ਅਤੇ ਹੋਰ ਤੁਹਾਨੂੰ ਦਿਖਾ ਦਈਏ ਕਿ ਮਤਲਬ ਕਿ ਜਿਹੜੇ ਆਹ ਵਾਲੀ ਕਾਉਂਸਲਿੰਗ ਆ ਜਿਹੜੀ ਇੱਥੇ ਹੁਣ ਕੱਲ੍ਹ ਨੂੰ ਹੋਣੀ ਆ ਜਾਂ ਦੂਜੀ ਹੋਣੀ, ਤੀਜੀ ਹੋਣੀ ਜਾਂ ਚੌਥੀ ਹੋਣੀ, ਉਹਦੇ ਵਿੱਚ ਕਿਹੜੇ ਕਿਹੜੇ ਸਟੂਡੈਂਟ ਮਤਲਬ ਕਿ ਨੰਬਰਾਂ ਦੇ ਹਿਸਾਬ ਨਾਲ, ਮਤਲਬ ਕਿ 150 ਵਿੱਚੋਂ ਮੰਨ ਲਓ ਕਿਸੇ ਦੇ 100 ਨੰਬਰ ਆਏ, 98 ਨੰਬਰ ਆਏ ਜਾਂ ਕਿੰਨੇ ਵੀ ਆਏ, ਮਤਲਬ ਕਿ ਕਿਹੜੇ ਕਿਹੜੇ ਨੰਬਰਾਂ ਵਾਲੇ ਬੱਚਿਆਂ ਨੇ ਇਹ ਫਸਟ ਕਾਉਂਸਲਿੰਗ 'ਚ ਜਾਣਾ, ਸੈਕਿੰਡ ਕਾਉਂਸਲਿੰਗ ਜਾਣਾ, ਥਰਡ ਕਾਉਂਸਲਿੰਗ ਜਾਣਾ, ਮਤਲਬ ਕਿ ਜਿਹੜਾ ਦੱਸਿਆ ਵਾ। ਅਤੇ ਅਸੀਂ ਇਹ 'ਚ ਦੱਸਾਂਗੇ ਵੀ ਅਗਲੀ ਜਿਹੜੀ ਸੈਕਿੰਡ ਮੈਰਿਟ ਲਿਸਟ ਆਉਣ ਦੀ ਵੀ ਕਦੋਂ ਸੰਭਾਵਨਾ ਆ, ਹੈ ਨਾ। ਜਿਵੇਂ ਕਿ ਤੁਸੀਂ ਇੱਥੇ ਦੇਖ ਹੀ ਸਕਦੇ ਹੋ ਕਿ ਇੱਥੇ ਅਸੀਂ ਜਿਹੜੀ ਗਰਲਸ ਦੀ ਅਸੀਂ ਮੈਰਿਟ ਲਿਸਟ ਕੱਢੀ ਆ। ਗਰਲਸ ਦੀ ਅਸੀਂ ਇੱਥੇ ਤਾਂ ਮੈਰਿਟ ਲਿਸਟ ਕੱਢੀ ਆ ਕਿਉਂਕਿ because ਇੱਥੇ ਜਿਹੜੀ ਮਤਲਬ ਕਿ ਹਾਈਐਸਟ ਜਿਹੜੀ ਮਾਰਕਸ ਸੀ 138 ਸੀ ਪੂਰੇ ਪੰਜਾਬ 'ਚੋਂ, ਕੁੜੀਆਂ ਮੁੰਡਿਆਂ ਦੀ 137 ਸੀ ਮਤਲਬ ਕਿ, ਅਤੇ ਕੁੜੀਆਂ ਦੀ 138, ਮਤਲਬ ਕਿ ਹਾਈਐਸਟ ਤਾਂ ਸੀ। ਅਤੇ ਇੱਥੇ ਦੇਖੋ, ਹੁਣ ਅਸੀਂ ਤੁਹਾਨੂੰ ਦਿਖਾ ਦਈਏ ਕਿ ਮੈਰਿਟ ਦੇ, ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਇੱਥੇ ਮੈਰਿਟ ਨੰਬਰ ਲਿਖੇ ਹੋਏ ਆ ਨਾ। ਕਈ ਸਟੂਡੈਂਟ ਮਤਲਬ ਕਿ ਕੁਛ ਕੁ ਨੰਬਰਾਂ ਤੋਂ ਰਹਿ ਗਏ ਆ, ਮਤਲਬ ਕਿ ਉੱਦਾਂ ਉਹ ਐਲੀਜੀਬਲ ਹੋ ਗਏ ਆ। ਇਹ ਜਿਹੜੇ ਸਟੂਡੈਂਟ ਉਹ ਐਲੀਜੀਬਲ ਹੋ ਗਿਆ ਵੀ, ਬਟ ਉਹਨਾਂ 'ਚ ਇੱਦਾਂ ਹੋਇਆ, ਐਲੀਜੀਬਲ ਤਾਂ ਹੋ ਗਏ ਬਟ ਪਹਿਲੀ ਮੈਰਿਟ ਲਿਸਟ ਵਿੱਚ ਉਹਨਾਂ ਦਾ ਨਾਮ ਨਹੀਂ ਆਇਆ। ਕੋਈ ਤੁਸੀਂ ਘਬਰਾਉਣ ਵਾਲੀ ਗੱਲ ਨਹੀਂ ਹੈ, ਕਿਉਂਕਿ ਸੈਕਿੰਡ ਮੈਰਿਟ ਲਿਸਟ ਵਿੱਚ ਤੁਹਾਡਾ ਨਾਮ ਪੱਕਾ ਆਊਗਾ, ਕਿਉਂਕਿ ਜੇ ਤੁਸੀਂ ਐਲੀਜੀਬਲ ਹੋ ਤਾਂ ਤੁਹਾਡਾ ਸੈਕਿੰਡ 'ਚ ਆ ਜਾਊਗਾ। ਅਤੇ ਇੱਥੇ ਦੇਖੋ, ਹੁਣ ਜਿਨ੍ਹਾਂ ਦੀ ਮਤਲਬ ਕਿ 138 ਆ, 100, ਸੋਰੀ ਸੋਰੀ, 100, ਹਾਂ ਜੀ, 138 ਆ ਮਾਰਕਸ, ਜਿੱਦਾਂ 138 ਤੋਂ ਲੈ ਕੇ ਇੱਦਾਂ ਚੱਲਦੇ ਪਏ ਆ। ਦੇਖੋ ਇਹ ਕਿੰਨੇ, ਮਤਲਬ ਦੇਖੋ ਹੁਣ ਪਹਿਲਾਂ ਤਾਂ ਸੀਗਾ ਕੁਐਸਚਨ ਇਹ ਆ ਕਿ ਜਿਹੜੀ ਕਾਉਂਸਲਿੰਗ ਆ, ਮਤਲਬ ਕਿ 10 ਤਰੀਕ ਨੂੰ ਕਿਹੜੇ ਕਿਹੜੇ ਕਿੰਨੇ ਨੰਬਰਾਂ ਤੱਕ ਦੇ ਸਟੂਡੈਂਟ ਦੀ 10 ਤਰੀਕ ਨੂੰ ਕਾਉਂਸਲਿੰਗ ਹੋਣੀ ਆ। ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਇੱਕ ਮਿੰਟ, ਅਸੀਂ ਇੱਥੇ ਜ਼ੂਮ ਕਰ ਲੈਂਦੇ ਹਾਂ। ਹਾਈਐਸਟ ਇੱਥੇ 138 ਆ। ਹੁਣ 138 ਤੋਂ ਲੈ ਕੇ ਅਸੀਂ ਦੇਖਣਾ ਇੱਥੇ ਕਿੰਨੀ ਤਰੀਕ ਤੱਕ, ਮਤਲਬ ਕਿ ਕਿੰਨੇ ਨੰਬਰਾਂ ਤੱਕ ਦੇ ਜਿਹੜੇ ਸਟੂਡੈਂਟਸ ਦੀ ਕਾਉਂਸਲਿੰਗ ਆ ਉਹ ਕੱਲ੍ਹ ਨੂੰ ਹੋਊਗੀ 10 ਜੂਨ ਤੋਂ। ਹਾਲੇ 105 ਆ, 105 ਚੱਲੀ ਆ ਰਿਹਾ, 103, 99, 97, 96, 95, 94, 92, 91, ਇਹ 89, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ, ਜਿਵੇਂ ਕਿ ਤੁਸੀਂ ਇੱਥੇ ਦੇਖ ਹੀ ਸਕਦੇ ਹੋ ਕਿ ਇੱਕ ਮਿੰਟ, ਇੱਥੇ ਦੇਖੋ, ਇਹ ਜਿਹੜਾ ਇੱਥੇ, ਸੋਰੀ, ਜਿਹੜਾ ਇੱਥੇ ਤੱਕ ਆ, ਇੱਥੇ ਤੱਕ ਦੇਖੋ, ਇੱਥੇ 88 ਮਾਰਕਸ ਆ ਨਾ। ਇਹ ਦੇਖੋ, 88 ਮਾਰਕਸ ਤੇ ਫੀਮੇਲ ਦੀ ਹੈ ਤੇ 88 ਤੱਕ ਦਾ ਇੱਥੇ ਓਪਨ ਕੈਟਾਗਰੀ 'ਚ ਆ। ਇੱਥੇ 10 ਤਰੀਕ ਤੱਕ ਸੀਗੀ, ਹੈ ਨਾ, ਇਹ ਵਾਲੇ ਵੀ ਸਟੂਡੈਂਟਸ ਤੱਕ 10 ਤਰੀਕ ਨੂੰ। ਉਸ ਤੋਂ ਬਾਅਦ ਦੇ ਜਿਹੜੇ ਮਤਲਬ ਕਿ ਆਹ ਬਾਕੀ ਜਿਹੜੇ ਸਟੂਡੈਂਟ ਆ, ਜਿੱਦਾਂ ਤੇ ਮਾਨਵੀ, ਇੱਕ ਮਿੰਟ, ਇਹ ਇੱਕ ਮਿੰਟ, ਮਾਨਵੀ ਨੋ, ਮਾਨਵੀ ਨਹੀਂ, ਇੱਥੇ ਤੱਕ ਕੌਣ ਹੈ? ਜਾਨਵੀ, ਹੈ ਨਾ। ਜਿਹੜੇ ਇਹ ਸਟੂਡੈਂਟ ਆ, ਮਤਲਬ ਕਿ ਇਹ 38, ਮਤਲਬ ਸੋਰੀ, 88 ਤੋਂ ਬਾਅਦ ਵਾਲਿਆਂ ਦੀ ਕਿੰਨੀ ਤਰੀਕ ਨੂੰ ਆ? 12 ਤਰੀਕ ਨੂੰ ਆ ਕਾਉਂਸਲਿੰਗ। ਇਹਦਾ ਮਤਲਬ ਕਿ ਜਿਹੜੇ 138 ਤੋਂ ਲੈ ਕੇ 88 ਤੱਕ, 138 ਤੋਂ ਲੈ ਕੇ ਮਤਲਬ ਕਿ 88 ਤੱਕ, ਜਿਹੜੇ ਮਤਲਬ ਕਿ ਅੱਧ 88 ਤੱਕ, ਉਹਨਾਂ ਦੀ ਤਾਂ 10 ਤਰੀਕ ਨੂੰ ਆ। ਅਤੇ ਫਿਰ ਉਹਨਾਂ ਨੇ ਤਾਂ ਬਾਕੀ ਰੱਖੀ ਆ ਦੂਸਰੇ ਦਿਨ, ਕਿਉਂਕਿ ਇੰਨੇ ਬੱਚੇ ਫਿਰ ਹੈਂਡਲ ਕਰਨੇ ਥੋੜ੍ਹੇ ਔਖੇ ਹੋ ਜਾਂਦੇ ਆ। ਇਸ ਤੋਂ ਬਾਅਦ ਦੇਖਦੇ ਆ ਹੁਣ ਅੱਗੇ 12 ਤਰੀਕ ਤੋਂ, ਇੱਥੇ ਤੋਂ ਲੈ ਕੇ 88 ਤੋਂ ਕਿੰਨੇ ਕਿੰਨੇ ਨੰਬਰਾਂ ਤੱਕ ਦੇ ਜਿਹੜੇ ਸਟੂਡੈਂਟ ਦੀ ਆ, ਉਹ 12 ਤਰੀਕ ਨੂੰ ਆ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਨੂੰ ਕਾਉਂਸਲਿੰਗ ਹੈ ਅਤੇ ਕਈ ਸਟੂਡੈਂਟਸ ਆ ਜਿਹੜੇ ਉਹਨਾਂ ਨੂੰ ਆਪਣੇ ਡਾਕੂਮੈਂਟ ਨਹੀਂ ਪਤਾ ਹੁੰਦਾ ਜਾਂ ਕਾਉਂਸਲਿੰਗ ਸੈਂਟਰ ਨਹੀਂ ਪਤਾ ਆ। ਅਸੀਂ ਉਹਦੀ ਇਨਫੋਰਮੇਸ਼ਨ, ਅਸੀਂ ਉਹਦੀ ਪਹਿਲੀ ਵੀਡੀਓ ਬਣਾ ਚੁੱਕੇ ਆ ਅਤੇ ਹੋ ਸਕੇ ਤਾਂ ਆਹ ਵਾਲੀ ਵੀਡੀਓ ਵੀ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਜਿੰਨੇ ਵੀ ਤੁਹਾਡੇ ਸਕੂਲ ਵਿੱਚ ਸਟੂਡੈਂਟਸ ਨੇ, ਤੁਹਾਡੇ ਫਰੈਂਡਸ ਨੇ ਐਮੀਨੈਂਸ ਮੈਰੀਟੋਰੀਅਸ ਦਾ ਪੇਪਰ ਦਿੱਤਾ ਆ। ਫਿਲਹਾਲ ਤਾਂ ਇੱਥੇ 82 ਤੱਕ 12 ਤਰੀਕ ਤੱਕ ਹੀ ਆ, 82 ਤੱਕ, 81 ਤੱਕ। ਹਾਂਜੀ, ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇੱਥੇ, ਇੱਕ ਮਿੰਟ, ਇੱਥੇ ਤੱਕ, ਇੱਕ ਮਿੰਟ, ਇਹਨੂੰ ਥੋੜ੍ਹਾ ਹੋਰ ਕਰ ਦਈਏ। ਇੱਥੇ ਤੱਕ ਮਤਲਬ ਕਿ 88 ਤੋਂ ਲੈ ਕੇ, ਮਤਲਬ ਕਿ ਅੱਧ ਦੇ 88 ਤੋਂ ਲੈ ਕੇ 80 ਤੱਕ ਉਹਨਾਂ ਦੀ ਹੈਗੀ ਜੀ 12 ਤਰੀਕ ਨੂੰ। ਇੱਥੇ ਕਿਹੜੇ ਆ? ਰਾਜਵੀਰ ਕੌਰ ਆ, ਰਾਜਵੀਰ ਕੌਰ, ਠੀਕ ਹੈ ਜੀ, ਇੱਥੇ ਤੱਕ ਆ। ਅਤੇ ਅਗਾਂਹ ਦੇਖੋ, ਗਾਂਹ 80 ਤੋਂ ਲੈ ਕੇ ਲਗਭਗ ਇੱਥੇ ਚਲੋ 1, 2, 3 ਜਿਹੜੇ ਸਟੂਡੈਂਟ ਉਹਨਾਂ ਦੀ 12 ਤਰੀਕ ਨੂੰ ਆ ਗਈ ਆ, ਬਟ ਜਿਹੜੇ ਬਾਅਦ ਵਿੱਚ 80 ਵਾਲੇ ਉਹਨਾਂ ਦੀ ਹੈਗੀ 13 ਤਰੀਕ ਤੋਂ, ਹੈ ਨਾ, 13 ਤਰੀਕ ਨੂੰ, 13 ਤਰੀਕ ਨੂੰ। ਅਤੇ 13 ਤਰੀਕ ਨੂੰ ਜਿਵੇਂ ਕਿ ਇੱਥੇ ਕਿਹੜਾ 13 ਤਰੀਕ ਨੂੰ ਫਸਟ ਬੱਚਾ, ਪਰਨੀਤ ਕੌਰ, ਮਤਲਬ ਕਿ 80 ਤੋਂ ਲੈ ਕੇ, ਹੁਣ ਦੇਖਦੇ ਹਾਂ ਵੀ 13 ਤਰੀਕ ਤੱਕ ਕਿਹੜੇ ਸਟੂਡੈਂਟਸ, ਮਤਲਬ ਕਿ ਕਿੰਨੇ ਨੰਬਰਾਂ ਵਾਲੇ ਸਟੂਡੈਂਟਸ ਸੀ 13 ਤਰੀਕ ਨੂੰ ਆ। 80 ਤੋਂ ਲੈ ਕੇ ਹਾਲੇ ਤਾਂ 76, 75 ਤੱਕ। ਇੱਕ ਮਿੰਟ, ਇੱਕ ਮਿੰਟ। ਹਾਂਜੀ, ਦੇਖੋ, ਇੱਥੇ ਦੇਖ ਸਕਦੇ ਤੁਸੀਂ ਤੇ ਇੱਥੇ ਲਿਖਿਆ ਵਾ ਜੀ 76 ਤੱਕ, 76 ਜਿਹੜੇ ਮਤਲਬ ਕਿ 76 ਤੱਕ, 80 ਤੋਂ, ਇੱਕ ਮਿੰਟ, 80 ਤੋਂ 76 ਤੱਕ ਉਹਨਾਂ ਦੀ ਹੋਣੀ ਹੈ ਜੀ, ਜਿਹਦੇ ਨੰਬਰ ਆਏ ਉਹਨਾਂ ਦੀ ਹੋਣੀ 13 ਤਰੀਕ ਨੂੰ। ਤੇ ਜਿਵੇਂ ਕਿ ਇੱਥੇ ਤੁਸੀਂ ਓਪਨ ਕੈਟਾਗਰੀ ਦੇਖਦੇ ਇੱਥੇ ਪ੍ਰਾਈਵੇਟ ਸਕੂਲ, ਇਹਦਾ ਮਤਲਬ ਕਿ ਜਿਹੜੇ ਮਤਲਬ ਕਿ ਇੱਥੇ ਜਿਹੜੇ ਓਪਨ ਹੈ, ਮਤਲਬ ਕਿ ਓਪਨ ਗਵਰਨਮੈਂਟ ਸਕੂਲ ਵਾਲੇ I think ਨਾ, ਇਹ ਉਹ ਗਵਰਨਮੈਂਟ ਸਕੂਲ ਵਾਲੇ, ਮਤਲਬ ਕਿ ਕਿੰਨੀਆਂ ਵੀ ਕਾਸਟ ਆ, ਉਹ ਮਤਲਬ ਗਵਰਨਮੈਂਟ ਸਕੂਲ ਜਿਹੜੇ ਬੱਚੇ ਪੜ੍ਹਦੇ ਉਹਨਾਂ ਦੀ ਹੈ ਗਰਲਸ ਦੀ ਇੱਥੇ ਦੱਸਿਆ ਵਾ 76 ਤੱਕ। ਤੇ ਉਹਦੇ ਬਾਅਦ 'ਚ ਜਿਹਦੇ 122 ਆ, ਉਹਨਾਂ ਦੀ ਹੋਣੀ ਆ ਕਿ ਜੀ 16 ਤਰੀਕ ਨੂੰ ਲਾਸਟ ਕਾਉਂਸਲਿੰਗ ਜਿਹੜੀ 16 ਤਰੀਕ ਨੂੰ ਆ, ਉਹ ਪ੍ਰਾਈਵੇਟ ਸਕੂਲ ਵਾਲਿਆਂ ਦੇ ਇੱਥੇ ਦੇਖੋ ਦੱਸੀ ਹੋਈ ਆ। ਪ੍ਰਾਈਵੇਟ ਸਕੂਲ ਵਾਲੇ ਜਿਹੜੇ ਸਟੂਡੈਂਟਸ ਆ ਉਹਨਾਂ ਦੀ ਦੱਸੀ ਹੋਈ ਕਾਉਂਸਲਿੰਗ, ਜਿਵੇਂ ਕਿ 122 ਤੋਂ ਲੈ ਕੇ ਫਿਰ 122 ਤੋਂ ਲੈ ਕੇ ਫਿਰ ਪ੍ਰਾਈਵੇਟ ਚੱਲੇ ਜਾ ਰਹੇ, 122 ਤੋਂ ਲੈ ਕੇ ਫਿਰ ਇੱਥੇ WHH, ਜਿਵੇਂ ਤੁਸੀਂ ਇੱਥੇ ਦੇਖ ਸਕਦੇ ਹੋ WHH ਲਿਖੇ ਹੋਏ ਆ, ਮਤਲਬ ਕਿ ਜਿਨ੍ਹਾਂ ਦੇ I think ਮੈਨੂੰ ਲੱਗਦਾ ਆ ਵੀ ਜਿਨ੍ਹਾਂ ਦੇ ਜਿਹੜੇ ਸਟੂਡੈਂਟਸ ਮਤਲਬ ਕਿ ਫਾਦਰਲੈਸ ਆ, ਜਿਹਦੇ ਪਿਤਾ ਜੀ ਨਹੀਂ ਹੈਗੇ ਤੇ ਘਰ 'ਤੇ ਸਾਰਾ ਆਪਣੇ ਉਹਦੇ ਮੰਮਾ ਦੇਖਦੇ ਆ ਜਾਂ ਹੈ ਨਾ, ਤੇ ਉਹਦੇ ਹੈਗੇ ਜੀ 53 ਤੱਕ ਜਿਹੜੇ WHH ਵਾਲੇ ਆ। ਉਸ ਤੋਂ ਬਾਅਦ 16 ਤਰੀਕ ਨੂੰ ਆਉਂਦੇ ਜੀ 13 ਸਟੂਡੈਂਟਸ ਹੋਰ ਜਿਹੜੇ ਹੈਗੇ, ਇੱਥੇ ਲਿਖਿਆ ਵਾ ਡਿਸੇਬਲਡ ਜਿਹੜੇ ਸਟੂਡੈਂਟਸ ਆ ਉਹਨਾਂ ਦੇ ਆ, ਡਿਸੇਬਲਡ ਸਟੂਡੈਂਟਸ ਹੈ ਨਾ। ਤੇ ਉਸ ਤੋਂ ਬਾਅਦ ਦੇਖੋ ਹੁਣ ਫਿਲਹਾਲ ਪ੍ਰਾਈਵੇਟ ਸਕੂਲ, ਇੱਕ ਮਿੰਟ, ਅਸੀਂ ਪਹਿਲਾਂ ਇੱਥੇ ਓਪਨ ਕੈਟਾਗਰੀ 'ਚ ਪਹਿਲਾਂ ਜਾਏ ਦਾ ਓਪਨ ਕੈਟਾਗਰੀ ਤੁਹਾਨੂੰ ਦੱਸਦੇ ਹਾਂ। ਹਾਂਜੀ, ਦੇਖੋ ਹੁਣ ਇੱਥੇ 76 ਜਿਹੜੇ ਤਾਂ ਗਵਰਨਮੈਂਟ ਸਕੂਲ ਵਾਲੇ ਆ, ਦੇਖੋ 76 ਤੱਕ ਗਈ ਹੈ ਨਾ ਉਹਦੀ। ਹੁਣ ਕਈਆਂ ਦੇ ਹੁਣੇ 75 ਉਹ ਬਟ ਇਹਦੇ ਵਿੱਚ ਨਹੀਂ ਆਏ ਹੈਗੇ ਹੈ ਨਾ, ਤੇ ਉਹਨਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਤੁਹਾਡੀ ਨਾ ਦੇਖੋ ਹੁਣ ਇਹ ਤਾਂ ਆਈ ਸੀਗੀ 1st ਮੈਰਿਟ ਲਿਸਟ, ਹੁਣ ਦੂਸਰੀ ਆਉਣੀ ਹੈ ਜੀ 2nd merit list. But 2nd merit list ਜਿਹੜੀ ਆ 16 ਤਰੀਕ ਤੋਂ ਬਾਅਦ ਵਿੱਚ ਹੀ ਆਉਣੀ ਆ। ਉਹਨਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ ਆ। ਜੇਕਰ ਉਹਨਾਂ ਨੂੰ ਫਿਰ ਵੀ ਹੁੰਦਾ ਹੈ, ਉਹ ਫਿਲਹਾਲ ਕੋਈ ਸਕੂਲ 'ਚ ਐਡਮਿਸ਼ਨ ਲੈ ਸਕਦੇ ਆ। ਜਦ ਤੱਕ ਜੇ ਤੁਸੀਂ ਮੈਰੀਟੋਰੀਅਸ ਸਕੂਲ 'ਚ ਹੀ ਜਾਣਾ ਆ, ਫਿਰ ਜਦ ਤੱਕ ਤੁਸੀਂ ਫਰੀ ਨਹੀਂ ਰਹਿਣਾ ਆ, ਤੁਸੀਂ ਕੋਈ ਸਕੂਲ 'ਚ ਐਡਮਿਸ਼ਨ ਲੈ ਲਓ। ਤੇ ਜਦ ਤੁਹਾਡਾ ਸੈਕਿੰਡ ਮੈਰਿਟ ਲਿਸਟ ਆਉਣੀ ਆ, ਫਿਰ ਉਸ ਟਾਈਮ ਦੀਆਂ ਕਾਉਂਸਲਿੰਗ ਹੋਣੀ ਆ ਨਾ ਸੈਕਿੰਡ, ਮਤਲਬ ਕਿ ਇੱਥੇ ਇੱਕ ਮਿੰਟ, ਕਿੰਨੇ ਸੀ? 75 ਤੋਂ, ਹੈ ਨਾ, 75 ਤੇ ਜਿਹਨੇ ਜਿਹਨੇ ਮਤਲਬ ਕਿ ਬੋਇਜ਼ ਤੇ ਗਰਲਸ ਦੋਹਾਂ ਦੇ ਦੱਸਦਾ ਵਾਂ, ਇਹ 75 ਜਿਹਨਾਂ ਦੇ ਸਟਾਰਟ ਨੰਬਰ ਹੁੰਦੇ ਆ, ਮਤਲਬ ਕਿ ਉਹ ਤੋਂ ਫਿਰ ਘੱਟ 74, 73, ਐਨ ਐਨ ਕਰ ਕਰਕੇ ਹੈ ਨਾ, ਫਿਰ ਉਹਨਾਂ ਦੀ ਆਉਣੀ ਆ ਸੈਕਿੰਡ ਮੈਰਿਟ ਲਿਸਟ ਵਿੱਚ, ਇੱਦਾਂ ਨਾਮ ਆਉਣਾ ਆ, ਹੈ ਨਾ, ਸੈਕਿੰਡ ਮੈਰਿਟ ਲਿਸਟ ਵਿੱਚ ਨਾਮ ਆਉਣਾ। ਅਤੇ ਇੱਥੇ ਸਟੂਡੈਂਟਸ ਪੁੱਛਦੇ ਸੀਗੇ ਵੀ ਸੈਕਿੰਡ ਮੈਰਿਟ ਲਿਸਟ ਕਦੋਂ ਆਊਗੀ, ਅਤੇ ਮੈਂ ਤੁਹਾਨੂੰ ਦੱਸ ਦਵਾਂ, ਪਹਿਲੇ ਫਿਲਹਾਲ ਤਾਂ ਇੱਥੇ 16 ਤਰੀਕ ਤੱਕ ਕਾਉਂਸਲਿੰਗ ਆ, ਚਾਰ ਕਾਉਂਸਲਿੰਗਾਂ ਹੋਣੀਆਂ 16 ਤਰੀਕ ਤੱਕ। ਉਸ ਤੋਂ ਬਾਅਦ ਹੀ ਸੈਕਿੰਡ ਮੈਰਿਟ ਲਿਸਟ ਆਉਣ ਦੀ ਪੂਰੀ ਪੂਰੀ ਸੰਭਾਵਨਾ ਆ। ਜਦ ਤੱਕ ਤੁਸੀਂ, ਹੋ ਸਕਦਾ ਕਿ ਜੂਨ ਦੇ ਵਿੱਚ ਹੀ ਇਹ ਕਰ ਦੇਵੇ, ਹੈ ਨਾ, ਸੈਕਿੰਡ ਮੈਰਿਟ ਲਿਸਟ ਵੀ ਆ ਜਾਵੇ, ਫਿਰ ਜੂਨ ਦੇ ਵਿੱਚ ਕਾਉਂਸਲਿੰਗ ਹੋ ਜਾਵੇ, ਹੈ ਨਾ। ਫਿਰ ਫਸਟ ਮੈਰਿਟ ਲਿਸਟ ਵਿੱਚ ਤਾਂ ਚਾਰ ਕਾਉਂਸਲਿੰਗਾਂ ਹੋਣੀਆਂ, ਗਾਹਾਂ ਸੈਕਿੰਡ ਮੈਰਿਟ ਲਿਸਟ ਵਿੱਚ ਵੀ ਚਾਰ ਕਾਉਂਸਲਿੰਗਾਂ ਹੋ ਜਾਵੇ, ਹੈ ਨਾ, ਇੱਦਾਂ ਆ। ਬਾਕੀ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ ਆ। ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਆਓ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਆਪਣੇ ਫਰੈਂਡਸ ਨਾਲ, ਜਿਨ੍ਹਾਂ ਜਿਹਨਾਂ ਦੀ ਕੱਲ੍ਹ ਨੂੰ ਕਾਉਂਸਲਿੰਗ ਆ ਜਾਂ ਜਿਹਨਾਂ ਦੀ 10 ਤਰੀਕ ਨੂੰ ਆ, 12 ਤਰੀਕ ਨੂੰ ਆ, 14 ਜਾਂ 16 ਤਰੀਕ ਨੂੰ ਕਾਉਂਸਲਿੰਗ ਆ, ਉਹਨਾਂ ਨਾਲ ਸ਼ੇਅਰ ਕਰ ਦਿਓ। ਜੇਕਰ ਤੁਸੀਂ ਡਾਕੂਮੈਂਟ ਦੀ ਇਨਫੋਰਮੇਸ਼ਨ ਚਾਹੀਦੀ ਆ, ਉਹ ਅਸੀਂ ਪਹਿਲੇ ਹੀ ਵੀਡੀਓ ਪਾ ਚੁੱਕੇ ਆ, ਉਹਦੇ ਵਿੱਚ ਡਾਕੂਮੈਂਟ ਦੀ ਦੱਸੀ ਹੋਈ ਆ ਅਤੇ ਤੁਹਾਡਾ ਕਾਉਂਸਲਿੰਗ ਸੈਂਟਰ ਦੱਸਿਆ ਹੋਇਆ ਕਈਆਂ ਦਾ, ਹੈ ਨਾ, ਸਾਰੇ 23 ਜ਼ਿਲ੍ਹਿਆਂ ਦਾ ਕਾਉਂਸਲਿੰਗ ਸੈਂਟਰ ਦੱਸਿਆ ਹੋਇਆ, ਡਾਕੂਮੈਂਟ ਦੱਸੇ ਹੋਏ, ਸਾਰਾ ਕੁਛ ਉਹਦੇ 'ਚ ਦੱਸਿਆ ਹੋਇਆ। ਮੈਰਿਟ ਲਿਸਟ ਵਿੱਚ ਜਿਹੜੇ ਸਟੂਡੈਂਟਸ ਆ, ਜਿਹੜੇ ਆ ਹੋਇਆ ਆ, ਉਹਦਾ ਮੈਰਿਟ ਲਿਸਟ ਦੱਸੀ ਹੋਈ ਆ। ਅਤੇ ਹੋਰ ਜੇਕਰ ਕੋਈ ਹੋਰ, ਅਤੇ ਚਲੋ ਹੁਣ ਤੁਹਾਨੂੰ ਮਤਲਬ ਕਿ ਪਤਾ ਚੱਲ ਚੁੱਕਿਆ ਵੀ ਸੈਕਿੰਡ ਮੈਰਿਟ ਲਿਸਟ ਕਦੋਂ ਆਊਗੀ। ਜਦ ਤੱਕ ਤੁਸੀਂ ਆਪਣਾ ਪੜ੍ਹਦੇ ਰਹੋ ਅਤੇ ਆਪਣੀ ਵੇਟ ਕਰ ਲਓ। ਅਤੇ ਇੱਕ ਵਾਰ ਫਿਰ ਜਿਨ੍ਹਾਂ ਦੀ ਚਾਰ ਕਾਉਂਸਲਿੰਗ ਵਿੱਚ ਜਿਹੜੇ ਸਟੂਡੈਂਟਸ ਦਾ ਨਾਮ ਆਇਆ ਆ, ਉਹਨਾਂ ਨੂੰ ਇੱਕ ਵਾਰ ਤੋਂ ਮੇਰੇ ਵੱਲੋਂ ਫਿਰ ਕੰਗ੍ਰੈਚੁਲੇਸ਼ਨ। ਅਤੇ ਅਗਾਂਹ ਜਿਹਨਾਂ ਦੇ 75, ਜਿੱਦਾਂ ਓਪਨ ਕੈਟਾਗਰੀ 75, ਉਹਨਾਂ ਨੂੰ ਘਬਰਾਉਣ ਦੀ ਬੱਚਿਆਂ ਨੂੰ ਕੋਈ ਲੋੜ ਨਹੀਂ ਹੈਗੀ, ਉਹਨਾਂ ਦੇ ਸੈਕਿੰਡ ਮੈਰਿਟ ਲਿਸਟ ਵਿੱਚ ਨਾਮ ਆ ਜਾਣਾ, ਹੈ ਨਾ, ਜੇ ਹੈ ਨਾ ਉਹ ਐਲੀਜੀਬਲ ਸਟੂਡੈਂਟ ਉਹ। ਠੀਕ ਹੈ ਜੀ। ਜੇਕਰ ਤੁਹਾਡਾ ਕੋਈ ਹੋਰ ਡਾਊਟ ਹੈ ਤਾਂ ਤੁਸੀਂ ਕਮੈਂਟ ਬਾਕਸ 'ਚ ਪਾ ਸਕਦੇ ਹੋ ਜਾਂ ਕੁਝ ਪੁੱਛ ਸਕਦੇ ਹੋ, ਤੁਹਾਨੂੰ ਹੋਰ ਕਿਹੜੇ ਟੋਪਿਕ ਦੀ ਵੀਡੀਓ ਚਾਹੀਦੀ ਹੈ ਨਾ। ਅਤੇ ਅਸੀਂ ਸੋਚਿਆ ਸੀ ਚਲੋ ਅਸੀਂ ਪਹਿਲੇ 10 ਤਰੀਕ ਤੋਂ ਪਹਿਲਾਂ ਪਹਿਲਾਂ, ਅੱਜ 9 ਤਰੀਕ ਹੋ ਗਈ ਆ, 9 ਤਰੀਕ ਨੂੰ ਅਸੀਂ ਪਾ ਦਈਏ। ਅਤੇ ਚਲੋ ਜੀ, ਧੰਨਵਾਦ, ਜੈ ਹਿੰਦ, ਅਸੀਂ ਫੇਰ ਮਿਲਾਂਗੇ। ਜੇਕਰ ਤੁਹਾਡਾ ਕੋਈ ਹੋਰ ਟੋਪਿਕ ਹੈ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਆਪਣੇ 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 ਜਿਹੜੇ ਫਰੈਂਡਸ ਨਾਲ ਸ਼ੇਅਰ ਕਰਨਾ ਨਾ ਭੁੱਲਿਓ, ਸ਼ੇਅਰ ਕਰ ਦਿਓ, ਹੈ ਨਾ। ਚਲੋ ਚੰਗਾ ਜੀ, ਅਸੀਂ ਫੇਰ ਮਿਲਾਂਗੇ, ਧੰਨਵਾਦ।